ਥੋੜੀ ਜਿਹੀ ਕਸੂਰੀ ਮੇਥੀ। ਚਨਾ ਦਾਲ ਮੈਂ ਇਹ ਦੋ ਕੌਲੀਆਂ ਭਿਉਂਤੀਆਂ ਸੀ ਰਾਤ। ਚਨਾ ਦਾਲ ਰਾਤ ਭਰ ਭਿਉਂ ਕੇ ਰੱਖੀ। ਪੰਜ ਸੌ ਗ੍ਰਾਮ ਪਾਲਕ ਲਈ, ਤਿੰਨ ਸੌ ਗ੍ਰਾਮ ਮੈਂ ਚਨਾ ਦਾਲ ਲਈ, ਟਮਾਟਰ, ਅਦਰਕ, ਹਰੀਆਂ ਮਿਰਚਾਂ, ਪਿਆਜ਼, ਲਸਣ ਦੀ ਅੱਧੀ ਕੌਲੀ ਤੇ ਮੇਥੀ ਦਾਣਾ, ਇਹ ਦੇਸੀ ਘਿਓ ਤੇ ਇੱਕ ਪਿਆਜ਼ ਆਪਣਾ ਹੋਰ ਪਿਆ ਤੇ ਇਹ ਹੈਗੀ ਆ ਪਾਲਕ। ਰਾਤ ਭਰ ਭਿਉਂ ਕੇ ਰੱਖੀ ਇਸ ਦਾਲ ਨੂੰ, ਚਨਾ ਦਾਲ ਨੂੰ ਆਪਾਂ ਨੇ ਸਾਫ਼ ਕਰ ਲੈਣਾ ਇੱਕ ਵਾਰੀ ਫੇਰ ਤੋਂ। ਨਮਕ ਵਾਲਾ ਪਾਣੀ ਸੀ, ਆਪਾਂ ਨੇ ਨਵਾਂ ਪਾਣੀ ਵਰਤਣਾ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir ਚੈਨਲ ਤੇ ਹਾਜ਼ਰ ਹੋ ਗਈ ਹਾਂ ਜੀ ਅੱਜ ਦੀ ਕੁਕਿੰਗ ਵੀਡੀਓ ਲੈ ਕੇ। ਸਰੋਂ ਦਾ ਸਾਗ ਤਾਂ ਆਪਾਂ ਹਮੇਸ਼ਾ ਖਾਂਦੇ ਹੀ ਆ ਸਰਦੀਆਂ ਵਿੱਚ। ਚਲੋ ਮੈਂ ਕਿਹਾ ਅੱਜ ਸ਼ੁਰੂਆਤ ਵਿੱਚ ਹੀ ਸਰੋਂ ਦਾ ਸਾਗ ਮੇਰੇ ਕੋਲ ਹੈ ਨਹੀਂ, ਮੈਂ ਚਨਾ ਦਾਲ ਪਾਲਕ ਸਾਗ ਹੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਪੁਰਾਣੇ ਤਰੀਕੇ ਨਾਲ। ਤੇ ਇਹ ਤਰੀਕਾ ਹੈਗਾ ਮਿੱਟੀ ਦੀ ਤੌੜੀ ਵਿੱਚ ਸਾਗ ਬਣਾਉਂਦੀਆਂ ਸੀ ਆਪਣੇ ਪੁਰਾਣੇ ਸਮੇਂ ਵਿੱਚ, ਉਸੇ ਤਰ੍ਹਾਂ ਨਾਲ ਆਪਾਂ ਨੇ ਬਣਾ ਲੈਣਾ ਅੱਜ ਸਾਗ। ਤੇ ਇਹਦੇ ਇਨਗਰੀਡੀਐਂਟਸ ਤੁਸੀਂ ਦੇਖ ਚੁੱਕੇ ਆ। ਇਹਦੇ ਵਿੱਚ ਮਿਸ ਇਨਗਰੀਡੀਐਂਟ ਮੇਨ ਬਾਥੂ ਆ, ਕਿਉਂਕਿ ਬਾਥੂ ਮੈਨੂੰ ਮਿਲਿਆ ਨਹੀਂ। ਬਾਥੂ ਦੀ ਤਸੀਰ ਆ ਜਿਹੜੀ ਜ਼ਿਆਦਾ ਗਰਮ ਹੁੰਦੀ ਆ, ਪਾਲਕ ਦੇ ਨਾਲ ਬਾਥੂ ਦਾ ਕਾਫੀ ਮੇਲ ਆ ਤੇ ਉਹ ਸਵਾਦ ਵੀ ਵਧਾ ਦਿੰਦਾ। ਜੀ ਆਪਾਂ ਵੀਡੀਓ ਕਰੀਏ ਸ਼ੁਰੂ। ਜਿੰਨਾ ਆਪਾਂ ਨੂੰ ਪਾਣੀ ਚਾਹੀਦਾ ਆਪਾਂ ਨੇ ਪਹਿਲਾਂ ਹੀ ਪਾ ਲੈਣਾ ਇਹਦੇ ਵਿੱਚ, ਤੇ ਬਾਅਦ ਵਿੱਚ ਆਪਾਂ ਨੇ ਇਹਨੂੰ ਅੱਗ ਤੇ ਰੱਖਣਾ। ਅੱਗ ਆਪਾਂ ਬਾਲ ਲਈਏ। ਬਹੁਤ ਸੋਹਣੀ ਨਰਮ ਹੋ ਗਈ। ਦਾਲ ਤੋਂ ਇੱਕ ਇੰਚ ਉੱਪਰ ਆ ਜਿਹੜਾ ਪਾਣੀ ਹੋਣਾ ਚਾਹੀਦਾ, ਇੰਨਾ ਪਾਣੀ ਮੈਂ ਪਾ ਲਿਆ। ਚੱਪਣੀ ਆਪਣੀ ਗਈ ਟੁੱਟ। ਚਲੋ ਆਪਾਂ ਹੁਣ ਸਟੀਲ ਦਾ ਹੀ ਢੱਕਣ ਵਰਤ ਲੈਣਾ। ਆਪਾਂ ਨੇ ਦਾਲ ਵਿੱਚ ਕੁਝ ਨਹੀਂ ਪਾਇਆ, ਸਿਰਫ ਪਾਣੀ ਪਾਇਆ। ਜਦ ਤੱਕ ਉਬਾਲਾ ਆਉਂਦਾ ਮੈਂ ਤੁਹਾਨੂੰ ਦਿਖਾਉਂਦੀ ਆ ਵੀ ਆਪਾਂ ਨੇ ਕਿਉਂ ਨਹੀਂ ਪਾਇਆ, ਨਾ ਆਪਾਂ ਨੇ ਨਮਕ ਪਾਇਆ ਨਾ ਕੁਝ ਹੋਰ ਪਾਇਆ। ਉਹਦਾ ਕਾਰਨ ਤੁਸੀਂ ਦੇਖਿਓ ਵੀ ਮੈਂ ਕਿਉਂ ਨਹੀਂ ਪਾਇਆ। ਜਿਹੜੀ ਝੱਗ ਆ ਨਾ, ਇਹ ਬੜੀ ਚੀਕਣੀ ਚੀਕਣੀ ਜਿਹੀ ਹੁੰਦੀ ਆ, ਟੇਸਟ ਖਰਾਬ ਕਰ ਦਿੰਦੀ ਆ, ਇਹ ਆਪਾਂ ਨੂੰ ਚੱਕਣੀ ਪੈਣੀ ਆ। ਇਸੇ ਕਰਕੇ ਮੈਂ ਕੁਝ ਵੀ ਨਹੀਂ ਸੀ ਇਹਦੇ ਵਿੱਚ ਪਾਇਆ। ਬਹੁਤ ਜ਼ਿਆਦਾ ਉਬਲ ਰਿਹਾ ਸੀ ਇਹ, ਮੈਂ ਕਿਹਾ ਚਲੋ ਮੈਂ ਤੁਹਾਨੂੰ ਦਿਖਾ ਦੇਵਾਂ ਵੀ ਮੈਂ ਕਿਉਂ ਨਹੀਂ ਸੀ ਪਾਇਆ ਇਹਦੇ ਵਿੱਚ ਕੁਝ ਵੀ।
ਇੱਕ ਚਮਚ ਮੇਥੀ ਦਾਣਾ ਪਾ ਦੇਣਾ ਆਪਾਂ ਨੇ। ਇੱਕ ਚਮਚ ਦੇ ਕਰੀਬ ਨਮਕ ਪਾ ਦੇਣਾ। ਅਦਰਕ, ਪਿਆਜ਼, ਪੰਜ ਕੁ ਹਰੀਆਂ ਮਿਰਚਾਂ ਤੇ ਲਸਣ, ਇਹ ਸਾਰਾ ਕੁਝ ਇਕੱਠਾ ਹੀ ਪਾ ਦੇਣਾ ਆਪਾਂ ਨੇ ਇਹਦੇ ਵਿੱਚ ਤੌੜੀ 'ਚ। ਜਦ ਤੱਕ ਦਾਲ ਤੇ ਸਾਰਾ ਸਮਾਨ ਪਾਇਆ ਆਪਣਾ ਉਬਾਲੇ ਖਾਂਦਾ ਨਾ, ਉਦੋਂ ਤੱਕ ਆਪਾਂ ਨੇ ਫਿਰ ਆਪਣੀ ਇਹ ਪਾਲਕ ਚੀਰ ਲੈਣੀ ਬਰੀਕ ਕਰਕੇ। ਵੈਸੇ ਤਾਂ ਉਂਝ ਇਕੱਲੇ ਪੱਤੇ ਵੀ ਤੋੜ ਕੇ ਪਾਏ ਜਾ ਸਕਦੇ ਆ, ਪਰ ਮੈਂ ਇਹ ਡੰਡੀਆਂ ਵੀ ਪਾਉਣੀਆਂ। ਇਹ ਨਰਮੇ ਆ, ਇਹਨਾਂ ਵਿੱਚ ਥੋੜੇ ਥੋੜੇ ਰੇਸ਼ੇ ਹੁੰਦੇ ਆ, ਇਸ ਕਰਕੇ ਆਪਾਂ ਨੇ ਇਹਨੂੰ ਬਰੀਕ ਬਰੀਕ ਕੱਟ ਲੈਣਾ, ਕੱਟ ਕੇ ਪਾਉਣਾ ਇਹਨੂੰ ਪਾਲਕ ਨੂੰ। ਪੰਜ ਸੌ ਗ੍ਰਾਮ ਪਾਲਕ ਲਈ, ਤਿੰਨ ਸੌ ਗ੍ਰਾਮ ਮੈਂ ਚਨਾ ਦਾਲ ਲਈ। ਤੇ ਇਹ ਹੁਣ ਆਪਾਂ ਨੇ ਕਟਿੰਗ ਕਰ ਕਰਕੇ ਪਾਈ ਜਾਣੀ ਨਾਲ ਨਾਲ। ਆਪਾਂ ਨੇ ਇਦਾਂ ਘੋਟਣਾ ਸ਼ੁਰੂ ਕਰ ਦੇਣਾ। ਫਿਰ ਜਦੋਂ ਬਣਨਾ ਸ਼ੁਰੂ ਹੋ ਗਿਆ ਨਾ, ਅੱਧੇ ਘੰਟੇ ਦੇ ਕਰੀਬ ਲੰਘ ਗਿਆ ਮੇਰਾ ਟਾਈਮ ਆ ਜਿਹੜਾ, ਹੁਣ ਦਾਣੇ ਆ ਜਿਹੜੇ ਬਿਲਕੁਲ ਨਰਮ ਹੋ ਗਏ, ਆਪਾਂ ਨੇ ਨਾਲ ਦੀ ਨਾਲ ਘੋਟਣਾ ਸ਼ੁਰੂ ਕਰ ਦੇਣਾ ਇਹਨੂੰ। ਇੱਧਰ ਆਪਾਂ ਨੇ ਤੜਕਾ ਲਾਉਣਾ ਹੈ। ਤੜਕਾ ਲਾਉਣ ਵਾਸਤੇ ਆਪਾਂ ਨੇ ਟਮਾਟਰ, ਪਿਆਜ਼, ਅਦਰਕ, ਲਸਣ, ਦੇਸੀ ਘਿਓ ਤੇ ਜੀਰਾ। ਆਹ ਥੋੜਾ ਜਿਹਾ ਜੀਰਾ ਪਾ ਲੈਣਾ, ਜ਼ਿਆਦਾ ਜੀਰਾ ਨਹੀਂ ਪਾਉਣਾ। ਤੇ ਇਹ ਪਾ ਲਿਆ ਆਪਾਂ ਨੇ ਘਿਓ ਦੇਸੀ। ਅੱਗ ਜ਼ਿਆਦਾ ਹੋ ਗਈ, ਇਸ ਕਰਕੇ ਮੈਂ ਬੰਦ ਕਰਤਾ ਪਹਿਲਾਂ। ਅਦਰਕ ਪਾ ਦੇਣਾ ਆਪਾਂ ਨੇ, ਲਸਣ, ਜਦੋਂ ਐਦਾਂ ਥੋੜਾ ਥੋੜਾ ਗੁਲਾਬੀ ਹੋ ਗਿਆ ਨਾ, ਬਸ ਉਸੇ ਟਾਈਮ ਆਪਾਂ ਨੇ ਪਿਆਜ਼ ਪਾ ਦੇਣਾ। ਤੜਕਾ ਆਪਣਾ ਪੂਰਾ ਸੁਨਹਿਰੀ ਹੋ ਗਿਆ, ਟਮਾਟਰ ਪਾ ਦੇਣੇ।
ਇੱਧਰ ਨਾਲ ਦੀ ਨਾਲ ਆਪਣਾ ਸਾਗ ਘੋਟ ਹੋ ਰਿਹਾ ਹੈ। ਇਹਦਾ ਦਾਣਾ ਬਿਲਕੁਲ ਹੀ ਖਤਮ ਹੋ ਜਾਊਗਾ। ਆਪਾਂ ਨੇ ਇੰਨਾ ਘੋਟ ਦੇਣਾ ਇਹਨੂੰ। ਥੋੜੀ ਜਿਹੀ ਕਸੂਰੀ ਮੇਥੀ ਪਾ ਦੇਣੀ ਹੈ। ਹਾਂ, ਛੋਟੀ ਜਿਹੀ ਇੱਕ ਕੌਲੀ ਆ, ਮੈਂ ਦੋ ਕੁ ਚਮਚ ਕਸੂਰੀ ਮੇਥੀ ਦੇ ਪਾਤੇ। ਤੇ ਇੱਧਰ ਆਪਣਾ ਸਾਗ ਆ ਜਿਹੜਾ ਉਹ ਘੋਟ ਹੋ ਗਿਆ ਬਿਲਕੁਲ, ਬੰਦ ਕਰਤਾ ਮੈਂ। ਬਿਲਕੁਲ ਬਹੁਤ ਵਧੀਆ ਘੋਟ ਹੋਇਆ ਇਹ ਘੋਟਣੇ ਨਾਲ। ਪੁਰਾਣੇ ਸਮੇਂ ਵਿੱਚ ਘੋਟਣੇ ਨਾਲੇ ਘੋਟਿਆ ਕਰਦੇ ਸੀ। ਮਸ਼ੀਨ ਆ ਜਿਹੜੀ ਉਹ ਬਹੁਤ ਹੀ ਜ਼ਿਆਦਾ ਬਰੀਕ ਕਰ ਦਿੰਦੀ ਹੈ, ਚਟਣੀ ਜਿਹੀ ਬਣਾ ਦਿੰਦੀ ਹੈ। ਇਸ ਕਰਕੇ ਘੋਟਣੇ ਵਾਲਾ ਸਾਗ ਆ ਨਾ ਜਿਹੜਾ, ਥੋੜਾ ਟਾਈਮ ਤਾਂ ਲੱਗਦਾ ਵੀ ਹਾਂ ਆਪਾਂ ਨੂੰ ਜ਼ੋਰ ਲਾ ਕੇ ਘੋਟਣਾ ਪੈਂਦਾ। ਬਿਲਕੁਲ ਦਾਣਾ ਹੈ ਜਿਹੜਾ ਖਤਮ ਹੋ ਗਿਆ। ਆਪਾਂ ਨੇ ਤੜਕਾ ਹੈ ਜਿਹੜਾ ਚੱਕ ਚੱਕ ਕੇ ਇੱਧਰ ਪਾ ਦੇਣਾ। ਤੇ ਇਦਾਂ ਹੀ ਘੋਟਣੇ ਨਾਲ ਰਲਾ ਦੇਣਾ। ਤੇ ਆਪਾਂ ਇਹਨੂੰ ਪਲੇਟ ਵਿੱਚ ਸਜਾ ਦੇਣਾ। ਚਨਾ ਦਾਲ ਪਾਲਕ ਦਾ ਸਾਗ ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖਿਓ ਐਸੇ ਪੁਰਾਣੇ ਤਰੀਕੇ ਨਾਲ, ਘੋਟਣੇ ਨਾਲ ਘੋਟ ਕੇ, ਤੇ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ ਤੁਹਾਡੇ ਕੋਲੋਂ ਕਿਵੇਂ ਬਣਿਆ। ਆਪਾਂ ਕਿਸੇ ਹੋਰ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਲਈ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Cook with Jasvir ਚੈਨਲ ਨੂੰ ਕਰੋ ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਹਾਈਪ ਵੀ ਕਰ ਦਿਓ। Bye bye.